ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੀ ਹੋਵੇਗਾ ਕਿ bhana sidhu ਲੋਕਾਂ ਦੇ ਫਸੇ ਹੋਏ ਪੈਸਿਆਂ ਪਿੱਛੇ ਕਿਵੇਂ ਏਜੰਟਾਂ ਨਾਲ ਭਿੜ ਜਾਂਦਾ ਸੀ ਤੇ ਜਿਸ ਤੋਂ ਬਾਅਦ ਹੁਣ bhana sidhu ਨੂੰ ਪੁਲਿਸ ਦੁਆਰਾ ਇਹ ਇਲਜ਼ਾਮ ਤਹਿਤ ਗ੍ਰਿਫਤਾਰ ਕਰ ਲਿਆ ਗਿਆ ਕਿ ਉਸਨੇ ਕਿਸੇ ਔਰਤ ਦੇ ਏਜੰਟ ਤੋਂ ਪੈਸੇ ਵਾਪਸ ਕਰਾਉਣ ਬਦਲੇ ਦਸ ਹਜ਼ਾਰ ਰੁਪਏ ਮੰਗੇ ਨੇ। ਦੱਸ ਦਈਏ ਕਿ ਭਾਨੇ ਦੀ ਗ੍ਰਿਫਤਾਰੀ ਤੋਂ ਬਾਅਦ ਕੁਝ ਲੋਕਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ, ਜਿਨ੍ਹਾਂ ਵਿੱਚ ਉਹ ਭਾਨੇ ਦੀ ਸਪੋਰਟ ਕਰਦੇ ਹੋਏ ਕਹਿ ਰਹੇ ਨੇ ਕਿ bhana sidhu ਨਿਰਦੋਸ਼ ਹੈ ਤੇ ਉਸਨੇ ਅੱਜ ਤੱਕ ਕਿਸੇ ਤੋਂ ਕੋਈ ਪੈਸਾ ਨਹੀਂ ਖਾਇਆ। ਦੱਸ ਦਈਏ ਕਿ ਉਸੇ ਤਰ੍ਹਾਂ ਇੱਕ ਹੋਰ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਮਾਤਾ ਸਾਹਮਣੇ ਆ ਕੇ ਸ਼ਰੇਆਮ ਕਹਿ ਰਹੀ ਹੈ ਕਿ ਭਾਨੇ ਸਿੱਧੂ ਨੇ ਸਾਡੇ ਲੱਖਾਂ ਰੁਪਏ ਵਾਪਸ ਕਰਵਾਏ ਤੇ ਉਸਨੇ ਸਾਡੇ ਤੋਂ ਇੱਕ ਵੀ ਪੈਸਾ ਨਹੀਂ ਮੰਗਿਆ। ਆਓ ਤੁਹਾਡੇ ਨਾਲ ਕਰਦੇ ਹਾਂ ਇਹ ਭਾਵੁਕ ਵੀਡੀਓ ਸਾਂਝੀ।
ਵਾਪਸ ਦੇ ਰਹੇ ਹਾਂ ਤੇ ਛੇ ਮਹੀਨੇ ਅਸੀਂ ਉਹਨਾਂ ਨੂੰ ਫੋਨ ਕਰਦੇ ਰਹੇ ਤੇ ਉਹ ਸਾਡਾ ਫੋਨ ਵੀ ਨਹੀਂ ਸੀ ਚੱਕਦੇ ਹੁੰਦੇ। ਤੇ ਫਿਰ ਅਸੀਂ ਪਿਛਲੇ ਸ਼ੁੱਕ- ਬੁੱਧਵਾਰ ਅਸੀਂ ਆਏ ਆ ਤੇ ਸ਼ੁੱਕਰਵਾਰ ਮਤਲਬ ਇਹਨੇ ਬੇਟੇ ਸਾਡੇ ਨੇ ਫੋਨ ਕੀਤਾ ਤੇ ਸ਼ੁੱਕਰਵਾਰ ਉਹਨੇ ਸਾਨੂੰ ਪੈਸੇ ਪਾ ਦਿੱਤੇ ਹੈਗੇ।
ਕਿੰਨੇ ਪੈਸੇ ਪਤੇ?
ਇੱਕ ਮਿੰਟ, ਚਲੋ ਇੱਕ ਮਿੰਟ।
ਸਾਢੇ ਪਚਾਨਵੇਂ ਹਜ਼ਾਰ ਹੈਗੇ।
ਜਿਹੜਾ ਇਹ ਗੱਲ ਕਰਨ ਦਾ ਮਕਸਦ, ਸਾਡੀ ਮਾਂ ਖੜੀ ਹੈ, ਮੇਰੀ ਨਾਲ ਬਾਈ ਜੀ ਖੜੇ ਨੇਗੇ, ਪਰ ਸਾਡਾ ਆਪਾਂ ਕਹਿਣ ਦਾ ਭਾਵ ਇਹ ਆ ਵੀ ਮੇਰੀਆਂ ਸਾਰੀਆਂ, ਚਲੋ ਮਾਤਾ ਨੇ ਆ ਕੇ ਦੱਸੀ ਗੱਲ, ਚੰਗੀ ਗੱਲ ਹੈ ਹਨਾ, ਮੇਰਾ ਵੀ ਹੌਸਲਾ ਜਿਹਾ ਵਧਿਆ। ਨਹੀਂ ਇੱਥੇ ਲੋਕ ਲੱਖਾਂ ਕਰੋੜਾਂ ਰੁਪਇਆ ਵਾਪਸ ਕਰਵਾਤਾ, ਬਹੁਤ ਥੋੜੇ ਲੋਕ ਨੇਗੇ ਜਿਹੜੇ ਇਹ ਗੱਲ ਕਰਨ ਦਾ ਜਿਗਰਾ ਰੱਖਦੇ ਨੇਗੇ। ਅਗਲੀ ਗੱਲ ਇਹ ਆ ਵੀ ਜਿਵੇਂ ਚਲੋ ਇਹਨਾਂ ਦਾ ਕੰਮ ਹੋ ਗਿਆ ਜਾਂ ਕਿੰਤੂ ਪਰੰਤੂ ਕਰਨ ਵਾਲੇ ਲੋਕ ਬਹੁਤ ਨੇਗੇ ਹਨਾ, ਤੇ ਜਿਹੜਾ ਏਜੰਟਾਂ ਦਾ ਮਸਲਾ ਇਮੀਗ੍ਰੇਸ਼ਨ ਵਾਲਾ, ਇਹਨਾਂ ਨਾਲ ਮੇਰੇ ਨਾਲ ਨਿੱਜੀ ਦੁਸ਼ਮਣੀ ਕਿਸੇ ਨਾਲ ਨਹੀਂ ਹੈਗੀ। ਮੈਂ ਕਹਿੰਦਾ ਵੀ ਲੋਕਾਂ ਦਾ ਪੈਸਾ ਦਿੱਤਾ, ਲੋਕਾਂ ਨੂੰ ਵਾਪਸ ਕਰੋ, ਜਦੋਂ ਤੋਂ ਨਹੀਂ ਕੰਮ ਹੋਏ। ਇਹ ਅੱਜ ਤੱਕ ਇਸ ਮੁੱਦੇ ਤੇ ਕੋਈ ਬੋਲਿਆ ਨਹੀਂ, ਅਸੀਂ ਅਸੀਂ ਬੋਲਦੇ ਹਾਂ ਤਾਂ ਏਜੰਟਾਂ ਨਹੀਂ ਕਰਿਆ। ਹੁਣ ਉਹ ਤੋਂ ਬੰਦੇ ਆਪਦੇ ਵੀ ਕੰਮ ਕਰਤੇ, ਦੇਖੋ ਕਿਤੇ ਕੋਈ ਮੀਡੀਆ 'ਤੇ ਵੜ ਕੇ ਬੋਲੀ ਜਾਂਦਾ, ਕਿਤੇ ਕੋਈ ਵੜ ਕੇ ਬੋਲੀ ਜਾਂਦਾ। ਅਸੀਂ ਜਿਨ੍ਹਾਂ ਦੇ ਪੈਸੇ ਵਾਪਸ ਕਰਵਾਉਣੇ, ਸਾਡੇ ਕੈਮਰੇ ਸਾਹਮਣੇ ਆ ਬੰਦੇ ਖੜੇ ਨੇਗੇ, ਪਰ ਜੇ ਕੋਈ ਸਾਥੋਂ ਇਹ ਬੰਦਾ ਕੋਈ ਸਾਬਤ ਕਰੇ ਵੀ ਭਾਨੇ ਵਰਗਿਆਂ ਨੇ ਕਿਸੇ ਤੋਂ ਦਸ ਰੁਪਏ ਵੀ ਲੈਤੇ ਨੇਗੇ, ਅਸ- ਅਸੀਂ ਤਾਂ ਸਾਬਤ ਕਰਦੇ ਵੀ ਕੈਮਰੇ ਸਾਹਮਣੇ ਕਹਿੰਦੇ ਨਹੀਂ ਬੰਦੇ ਤੋਂ ਅਸੀਂ ਪੈਸੇ ਸਾਡੇ ਵਾਪਸ ਕਰਵਾਏ ਨੇ, ਪਰ ਤੁਸੀਂ ਸਾਬਤ ਕਰਕੇ ਦਿਖਾਓ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਵੀ ਜਾਂ ਕੋਈ ਬੈਠੇ ਗੱਲਾਂ ਬਣਾਈ ਜਾਂਦੇ ਨੇ ਵੀ ਅਸੀਂ ਕਿਸੇ ਤੋਂ ਦਸ ਰੁਪਏ ਵੀ ਲੈਤੇ ਹੋਣ। ਇਹ ਇਸ ਤਰ੍ਹਾਂ ਦਾ।
ਭਾਨਾ ਜੀ, ਮੈਂ ਤਾਂ ਜਵਾਬ ਦੇਣਾ।
ਹਾਂਜੀ ਹਾਂਜੀ।
ਮੈਂ ਬੜੇ ਫਕਰ ਨਾਲ ਕਹਿੰਦਾ, ਅਸੀਂ ਛੇ ਮਹੀਨੇ ਦੋਵੇਂ ਜੀ ਅੱਡ ਅੱਡ ਸੌਂ ਕੇ ਅਸੀਂ ਰਾਤ ਨੂੰ ਰੋਂਦੇ ਹੁੰਦੇ ਸਾਂ ਵੀ ਅਸੀਂ ਬਜ਼ੁਰਗ ਹੋ ਗਏ, ਸਾਡੀ ਇਹਨਾਂ ਏਜੰਟਾਂ ਨੇ ਇੱਕ ਪੈਸੇ ਲਏ, ਸਾਡੀ ਬੇਇੱਜ਼ਤੀ ਕੀਤੀ, ਲੇਕਿਨ ਅਸੀਂ ਸਿਰਫ ਅੰਦਰ ਘੁੱਟ ਕੇ ਰਹਿ ਜਾਂਦੇ ਹਾਂ। ਅਖੀਰ ਅਸੀਂ ਭਾਨੇ ਵੀਰ ਸਿੱਧੂ ਕੋ ਆਏ, ਇਹਨਾਂ ਸਾਡਾ ਮਾਣ ਸਿਰ ਉੱਚਾ ਕੀਤਾ। ਜਿੰਨੇ ਫਕਰ ਨਾਲ ਆਏ, ਤੋਂ ਦੁੱਗਣਾ ਮਾਣ ਸਾਡਾ ਇਹਨਾਂ ਨੇ ਰੱਖਿਆ ਔਰ ਸਾਨੂੰ ਇੱਕ ਹਫ਼ਤੇ ਦੇ ਅੰਦਰ ਇਹਨਾਂ ਨੇ ਪੇਮੈਂਟ ਦਵਾਈ ਆ, ਪੂਰੀ ਪੂਰੀ ਪੇਮੈਂਟ ਦਵਾਈ ਆ।
ਚਲੋ
ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ। ਸਾਨੂੰ ਅੱਧੀ ਰਾਤ ਕਹਿਣ ਕਿਤੇ ਸਾਡੇ ਕੋਲ ਆਉਣ, ਅਸੀਂ ਕਹਿੰਦੇ ਹਾਂ ਜੀ ਸਦਕੇ। ਹੋਟਲ 'ਚ ਨਾ ਸਾਡਾ ਵੀਰ ਅੰਮ੍ਰਿਤਸਰ ਆਵੇ ਰਵੇ, ਸਾਡੇ ਘਰ ਆਣ ਕੇ ਰਵੇ, ਸਾਡਾ ਪੁੱਤ ਹੈ ਇਹ। ਸਾਡੇ ਦੋ ਅੱਗੇ, ਤੀਜਾ ਇਹ ਸਾਡਾ ਪੁੱਤ ਹੈ ਜੀ।
ਚੰਗੀ ਗੱਲ ਹੈ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਇਹਨਾਂ ਦੀ ਪਾਰਟੀ ਦੇ, ਔਰ ਇਹ ਅਗਰ ਕੋਈ ਪਾਰਟੀ ਬਣਦੀ ਆ ਤੇ ਅੰਮ੍ਰਿਤਸਰ ਮੈਂ ਪਹਿਲਾ ਸ਼ਖਸ ਹੋਊਂਗਾ ਜਿਹੜੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਦੇ ਕੇ ਖਲੋਊਂਗਾ।
ਸੋਨਿਹਾ, ਇੱਕ ਗੱਲ ਹੋਰ ਕਵਾਂਗੀ, ਜਿੱਦਾਂ ਸਾਰੇ ਲੋਕ ਵੀਡੀਓ ਪਾਉਂਦੇ ਆ ਕਿ bhana sidhu ਏਦਾਂ, ਇਹਨਾਂ ਨੇ ਇੱਕ ਪੈਸਾ ਵੀ ਕੀ ਹੁੰਦਾ ਨਾ ਸਾਡੇ ਕੋਲ ਉਹ ਵੀ ਨਹੀਂ ਲਿਆ ਹੈਗਾ ਜਾਂ ਕਿਸ ਤਰ੍ਹਾਂ ਦਾ ਅਸੀਂ ਕਈ।
ਨਹੀਂ, ਆਪਾਂ ਤਾਂ ਚਲੋ ਮਾਤਾ ਗੱਲ ਹੀ ਕਹਿਣੇ ਆ, ਜਿਵੇਂ ਤੁਸੀਂ ਆ ਕੇ ਕਹਤਾ, ਹੋਰ ਵੀ ਅਜੇ ਬਥੇਰੇ ਚਲੋ ਕੈਮਰੇ ਅੱਗੇ ਆ ਕੇ ਕਹਿਣ ਵਾਲੇ ਹੋਣਗੇ, ਪਰ ਜਿਹੜੇ ਕੋਈ ਬੰਦਾ ਇਹੋ ਜਿਹੀ ਗੱਲ ਕਹਿੰਦਾ ਜੋ ਕਿਸੇ ਕਾਰਜ, ਚਲੋ ਪਰਮਾਤਮਾ ਨੇ ਸਾਡੀ ਡਿਊਟੀ ਲਾਈ, ਅਸੀਂ ਕਰ ਰਹੇ ਹਾਂ, ਮੈਂ ਕਹਿੰਦਾ ਕੋਈ।